ਪੁੱਜ ਕੇ ਦੇਖਿਆ ਤਾਂ ਦੋ ਬੰਦੇ ਉਹਦੇ ਵਿੱਚ ਬਿਲਕੁਲ ਡੈਡ ਹੋ ਚੁੱਕੇ ਨੇ ਤੇ ਤੀਸਰੇ ਬੰਦੇ ਨੂੰ ਸੀਰੀਅਸ ਸੀ, ਅਸੀਂ ਹਸਪੀਟਲ ਲੈ ਗਈ ਸਾਡੀ ਐਂਬੂਲੈਂਸ। ਹਸਪੀਟਲ ਜਾਣ ਤੋਂ ਬਾਅਦ ਡਾਕਟਰਾਂ ਵੱਲੋਂ ਉਸ ਨੂੰ ਵੀ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਦੋਨੋਂ ਡੈੱਡ ਬੋਡੀਆਂ ਨੂੰ ਕਾਰ ਦੇ ਵਿੱਚੋਂ ਬਾਹਰ ਕੱਢ ਲਿਆ। ਹੁਣ ਅਸੀਂ ਇਹਨਾਂ ਨੂੰ ਸਿਵਲ ਹਸਪੀਟਲ ਲੈ ਕੇ ਜਾਂਦੇ ਹਾਂ। ਜੋ ਇਹਨਾਂ ਦਾ ਐਡਰੈਸ ਨਿਕਲਿਆ, ਹਜੇ ਇਹ ਬਠਿੰਡੇ ਦਾ ਨਿਕਲਿਆ, ਕਿਉਂਕਿ ਬਠਿੰਡੇ ਹੀ ਨੰਬਰ ਗੱਡੀ ਆ। ਬਾਕੀ ਇਨਵੈਸਟੀਗੇਸ਼ਨ ਹੈ, ਜੋ ਇਹਨਾਂ ਦੇ ਕੋਈ ਆਧਾਰ ਕਾਰਡ ਜਾਂ ਇਹਨਾਂ ਦੇ ਮੋਬਾਈਲ ਮਿਲੇ ਆ, ਉਹਨਾਂ ਤੋਂ ਪਤਾ ਲੱਗੂ ਇਹ ਕਿੱਧਰੋਂ ਆ ਰਹੇ ਸੀਗੇ, ਕਿੱਧਰੋਂ ਜਾ ਰਹੇ ਸੀ, ਕੀ ਕੰਮ ਸੀਗੇ। ਹੁਣ ਤਿੰਨਾਂ ਦੀ ਡੈਥ ਹੋ ਚੁੱਕੀ ਹੈ। ਸਿਵਲ ਹਸਪੀਟਲ ਰਾਮਦਾਸਪੁਰ ਵਿਖੇ ਇਹਨਾਂ ਨੂੰ ਅਸੀਂ ਲੈ ਕੇ ਪੁੱਜ ਕੇ ਦੇਖਿਆ ਤਾਂ ਦੋ ਬੰਦੇ ਉਹਦੇ ਵਿੱਚ ਬਿਲਕੁਲ ਡੈਡ ਹੋ ਚੁੱਕੇ ਨੇ ਤੇ ਤੀਸਰੇ ਬੰਦੇ ਨੂੰ ਸੀਰੀਅਸ ਸੀ, ਅਸੀਂ ਹਸਪੀਟਲ ਲੈ ਗਈ ਸਾਡੀ ਐਂਬੂਲੈਂਸ। ਹਸਪੀਟਲ ਜਾਣ ਤੋਂ ਬਾਅਦ ਡਾਕਟਰਾਂ ਵੱਲੋਂ ਉਸ ਨੂੰ ਵੀ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਦੋਨੋਂ ਡੈੱਡ ਬੋਡੀਆਂ ਨੂੰ ਕਾਰ ਦੇ ਵਿੱਚੋਂ ਬਾਹਰ ਕੱਢ ਲਿਆ। ਹੁਣ ਅਸੀਂ ਇਹਨਾਂ ਨੂੰ ਸਿਵਲ ਹਸਪੀਟਲ ਲੈ ਕੇ ਜਾਂਦੇ ਹਾਂ। ਜੋ ਇਹਨਾਂ ਦਾ ਐਡਰੈਸ ਨਿਕਲਿਆ, ਹਜੇ ਇਹ ਬਠਿੰਡੇ ਦਾ ਨਿਕਲਿਆ, ਕਿਉਂਕਿ ਬਠਿੰਡੇ ਹੀ ਨੰਬਰ ਗੱਡੀ ਆ। ਬਾਕੀ ਇਨਵੈਸਟੀਗੇਸ਼ਨ ਹੈ, ਜੋ ਇਹਨਾਂ ਦੇ ਕੋਈ ਆਧਾਰ ਕਾਰਡ ਜਾਂ ਇਹਨਾਂ ਦੇ ਮੋਬਾਈਲ ਮਿਲੇ ਆ, ਉਹਨਾਂ ਤੋਂ ਪਤਾ ਲੱਗੂ ਇਹ ਕਿੱਧਰੋਂ ਆ ਰਹੇ ਸੀਗੇ, ਕਿੱਧਰੋਂ ਜਾ ਰਹੇ ਸੀ, ਕੀ ਕੰਮ ਸੀਗੇ। ਹੁਣ ਤਿੰਨਾਂ ਦੀ ਡੈਥ ਹੋ ਚੁੱਕੀ ਹੈ। ਸਿਵਲ ਹਸਪੀਟਲ ਰਾਮਦਾਸਪੁਰ ਵਿਖੇ ਇਹਨਾਂ ਨੂੰ ਅਸੀਂ ਲੈ ਕੇ ਪੁੱਜ ਕੇ ਦੇਖਿਆ ਤਾਂ ਦੋ ਬੰਦੇ ਉਹਦੇ ਵਿੱਚ ਬਿਲਕੁਲ ਡੈਡ ਹੋ ਚੁੱਕੇ ਨੇ ਤੇ ਤੀਸਰੇ ਬੰਦੇ ਨੂੰ ਸੀਰੀਅਸ ਸੀ, ਅਸੀਂ ਹਸਪੀਟਲ ਲੈ ਗਈ ਸਾਡੀ ਐਂਬੂਲੈਂਸ। ਹਸਪੀਟਲ ਜਾਣ ਤੋਂ ਬਾਅਦ ਡਾਕਟਰਾਂ ਵੱਲੋਂ ਉਸ ਨੂੰ ਵੀ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਦੋਨੋਂ ਡੈੱਡ ਬੋਡੀਆਂ ਨੂੰ ਕਾਰ ਦੇ ਵਿੱਚੋਂ ਬਾਹਰ ਕੱਢ ਲਿਆ। ਹੁਣ ਅਸੀਂ ਇਹਨਾਂ ਨੂੰ ਸਿਵਲ ਹਸਪੀਟਲ ਲੈ ਕੇ ਜਾਂਦੇ ਹਾਂ। ਜੋ ਇਹਨਾਂ ਦਾ ਐਡਰੈਸ ਨਿਕਲਿਆ, ਹਜੇ ਇਹ ਬਠਿੰਡੇ ਦਾ ਨਿਕਲਿਆ, ਕਿਉਂਕਿ ਬਠਿੰਡੇ ਹੀ ਨੰਬਰ ਗੱਡੀ ਆ। ਬਾਕੀ ਇਨਵੈਸਟੀਗੇਸ਼ਨ ਹੈ, ਜੋ ਇਹਨਾਂ ਦੇ ਕੋਈ ਆਧਾਰ ਕਾਰਡ ਜਾਂ ਇਹਨਾਂ ਦੇ ਮੋਬਾਈਲ ਮਿਲੇ ਆ, ਉਹਨਾਂ ਤੋਂ ਪਤਾ ਲੱਗੂ ਇਹ ਕਿੱਧਰੋਂ ਆ ਰਹੇ ਸੀਗੇ, ਕਿੱਧਰੋਂ ਜਾ ਰਹੇ ਸੀ, ਕੀ ਕੰਮ ਸੀਗੇ। ਹੁਣ ਤਿੰਨਾਂ ਦੀ ਡੈਥ ਹੋ ਚੁੱਕੀ ਹੈ। ਸਿਵਲ ਹਸਪੀਟਲ ਰਾਮਦਾਸਪੁਰ ਵਿਖੇ ਇਹਨਾਂ ਨੂੰ ਅਸੀਂ ਲੈ ਕੇ ਪੁੱਜ ਕੇ ਦੇਖਿਆ ਤਾਂ ਦੋ ਬੰਦੇ ਉਹਦੇ ਵਿੱਚ ਬਿਲਕੁਲ ਡੈਡ ਹੋ ਚੁੱਕੇ ਨੇ ਤੇ ਤੀਸਰੇ ਬੰਦੇ ਨੂੰ ਸੀਰੀਅਸ ਸੀ, ਅਸੀਂ ਹਸਪੀਟਲ ਲੈ ਗਈ ਸਾਡੀ ਐਂਬੂਲੈਂਸ। ਹਸਪੀਟਲ ਜਾਣ ਤੋਂ ਬਾਅਦ ਡਾਕਟਰਾਂ ਵੱਲੋਂ ਉਸ ਨੂੰ ਵੀ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਦੋਨੋਂ ਡੈੱਡ ਬੋਡੀਆਂ ਨੂੰ ਕਾਰ ਦੇ ਵਿੱਚੋਂ ਬਾਹਰ ਕੱਢ ਲਿਆ। ਹੁਣ ਅਸੀਂ ਇਹਨਾਂ ਨੂੰ ਸਿਵਲ ਹਸਪੀਟਲ ਲੈ ਕੇ ਜਾਂਦੇ ਹਾਂ। ਜੋ ਇਹਨਾਂ ਦਾ ਐਡਰੈਸ ਨਿਕਲਿਆ, ਹਜੇ ਇਹ ਬਠਿੰਡੇ ਦਾ ਨਿਕਲਿਆ, ਕਿਉਂਕਿ ਬਠਿੰਡੇ ਹੀ ਨੰਬਰ ਗੱਡੀ ਆ। ਬਾਕੀ ਇਨਵੈਸਟੀਗੇਸ਼ਨ ਹੈ, ਜੋ ਇਹਨਾਂ ਦੇ ਕੋਈ ਆਧਾਰ ਕਾਰਡ ਜਾਂ ਇਹਨਾਂ ਦੇ ਮੋਬਾਈਲ ਮਿਲੇ ਆ, ਉਹਨਾਂ ਤੋਂ ਪਤਾ ਲੱਗੂ ਇਹ ਕਿੱਧਰੋਂ ਆ ਰਹੇ ਸੀਗੇ, ਕਿੱਧਰੋਂ ਜਾ ਰਹੇ ਸੀ, ਕੀ ਕੰਮ ਸੀਗੇ। ਹੁਣ ਤਿੰਨਾਂ ਦੀ ਡੈਥ ਹੋ ਚੁੱਕੀ ਹੈ। ਸਿਵਲ ਹਸਪੀਟਲ ਰਾਮਦਾਸਪੁਰ ਵਿਖੇ ਇਹਨਾਂ ਨੂੰ ਅਸੀਂ ਲੈ ਕੇ
के लिए फॉलो करें Dainik Savera TV, YouTube, Facebook, Instagram, X और व्हाट्सएप चैनल पर।